ਵੀ ਦਿਲ 'ਚ ਵੀ ਜਨੂਨ ਆ ਵੀ ਅਸੀਂ ਆਪਣੇ ਪੰਜਾਬ ਖਾਤਰ, ਆਪਣੇ ਕਿਸਾਨੀ ਖਾਤਰ ਕੁਝ ਕਰੀਏ। ਹਾਂ ਪੁੱਤਰਾ, ਕੁਝ ਬੋਲੋਗੇ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਾਹਿਬਜੀਤ ਕੌਰ ਹੈ, ਪਿੰਡ ਲਾਲ ਕਲਾਂ। ਡੱਲੇਵਾਲ ਦਾਦੂ ਜੀ ਨੇ ਜ਼ਮੀਨਾਂ ਅਤੇ ਫਸਲਾਂ ਦੇ ਖਾਤਰ ਮਰਨ ਵਰਤ 'ਤੇ ਬੈਠੇ ਹੋਏ ਹਨ। ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ।
ਧੰਨਵਾਦ ਪੁੱਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਜ਼ਿਲ੍ਹਾ ਲੁਧਿਆਣਾ ਤੋਂ ਤਕਰੀਬਨ 400 ਦੇ ਲਾਗੇ ਚਾਗੇ ਆਪਣੀਆਂ ਬੀਬੀਆਂ ਭੈਣਾਂ ਸਾਡੀਆਂ ਆਈਆਂ ਨੇ। ਇਹ ਅੱਜ ਮਤਲਬ ਅੱਗੇ ਵੀ ਕਈ ਵਾਰੀ ਆਉਂਦੇ ਹਾਂ ਅਸੀਂ ਸ਼ੰਭੂ ਬਾਰਡਰ ਤੇ ਆਉਂਦੇ ਹਾਂ। ਅਖੰਡ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਜਦ ਤੋਂ ਲਗਾਤਾਰ ਸਾਡੇ ਹਰੇਕ ਜ਼ਿਲ੍ਹਿਆਂ ਤੋਂ ਰੈਗੂਲਰ 500-500, 400-400, 700-700, 800-800 ਮਾਈਆਂ ਦੇ ਸਾਡੇ ਜਥੇ ਆਉਂਦੇ ਨੇ। ਅੱਜ ਸਾਡੀ 18 ਤਰੀਕ ਦੇ ਅਸੀਂ ਅੱਜ ਇਹ ਦਿਨ ਟਿਕਿਆ ਸੀ। ਅੱਜ ਅਸੀਂ ਵੱਡਾ ਕਾਫਲਾ ਲੈ ਕੇ ਅੱਜ ਡੱਲੇਵਾਲ ਸਾਹਿਬ ਦੇ ਹਮਾਇਤ 'ਚ ਉਹਨਾਂ ਦੇ ਮਰਨ ਵਰਤ ਤੇ ਬੈਠੇ ਨੇ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ, ਉਹਨਾਂ ਖਾਤਰ ਅਸੀਂ ਅੱਜ ਲੁਧਿਆਣੇ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਹਾਂ। ਤੁਸੀਂ
ਕੀ ਕੁਝ ਪੁੱਛਣਾ ਕਿ ਇਦਾਂ ਹੀ? ਤੇ ਆਪਾਂ ਜੀ ਪਿੰਡ ਪੂਨੀਆ ਦੀ ਸੰਗਤ ਪੂਰੀ ਜਥਾ ਲੈ ਕੇ ਪਹੁੰਚੀ ਹੈਗੀ। ਅਸੀਂ ਸਵੇਰ ਤੋਂ ਇੱਥੇ ਪਹੁੰਚੇ ਹੈਗੇ ਤੇ ਬਾਕੀ ਵੀ ਜਿਹੜੇ ਪਿੰਡ ਦੇ ਕਿਸਾਨ ਯੂਨੀਅਨ ਦੇ ਵਿੱਚ ਵੀਰ ਸੀਗੇ ਜਾਂ ਹੋਰ ਵੀ ਪਿੰਡ ਦੇ ਜਿਹੜੇ ਵੀਰ ਆ, ਜਿਹੜੇ ਵੀ ਖੇਤੀ ਨਾਲ ਸੰਬੰਧਿਤ ਆ, ਉਹ ਸਾਰੇ ਪਹਿਲਾਂ ਪਹੁੰਚੇ ਹੋਏ ਨੇ, ਲਗਾਤਾਰ ਇੱਥੇ ਹਾਜ਼ਰੀ ਲਵਾ ਰਹੇ ਹੈਗੇ। ਤੇ ਸਾਰਿਆਂ ਦਾ ਹੀ ਫਰਜ਼ ਬਣਦਾ ਆ, ਕਿਉਂਕਿ ਇਹ ਸਾਰੀ ਕਿਸਾਨ ਜਥੇਬੰਦੀਆਂ, ਮਜ਼ਦੂਰਾਂ ਦਾ, ਸਾਰਿਆਂ ਦਾ ਸਾਂਝਾ ਮੋਰਚਾ ਆ।
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ ਭੈਣ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਭੈਣ ਮੇਰੀਏ, ਜੋ ਪੰਜਾਬ ਦੇ ਵੀਰ ਨੇ, ਨੌਜਵਾਨ ਮੁੰਡੇ ਆ ਜਾਂ ਹੋਰ ਵੀ ਬਜ਼ੁਰਗ ਨੇ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਵੈਸੇ ਤਾਂ ਮਤਲਬ ਸਾਰੇ ਜਾਣੇ ਆਪ ਹੀ ਆਪਣੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇੱਥੇ ਜਥੇਬੰਦੀਆਂ ਦੇ ਰੂਪ ਦੇ ਵਿੱਚ ਇੱਥੇ ਪਹੁੰਚ ਹੀ ਰਹੇ ਹੈਗੇ, ਪਰ ਸਾਰੀਆਂ ਭੈਣਾਂ, ਵੀਰਾਂ ਤੇ ਸਾਰੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਅਪੀਲ ਇਹੀ ਆ ਕਿ ਇਹ ਸਾਰਿਆਂ ਦਾ ਸਾਂਝਾ ਮੋਰਚਾ ਆ। ਤੁਸੀਂ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦਿਨ ਕੱਢ ਕੇ ਸਾਰੇ ਜਾਣੇ ਇੱਥੇ ਹਾਜ਼ਰੀ ਲਵਾਓ, ਕਿਉਂਕਿ ਜਿਹੜੇ ਵੀ ਮੋਰਚੇ ਆ, ਕੋਈ ਵੀ ਆਪਾਂ ਜਿਹੜਾ ਵੀ ਕੋਈ ਕੰਮ ਵਿੱਢਦੇ ਆ, ਉਹ ਸਾਰਿਆਂ ਦੇ ਇਕੱਠ ਦੇ ਨਾਲ, ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਉਹ ਮੋਰਚੇ ਫਤਿਹ ਹੁੰਦੇ ਨੇ।
ਤੇ ਇੱਕ ਭੈਣ ਜਿਹੜੇ ਕਹਿ ਰਹੇ ਵੀ ਫਲਾਣੇ ਜਥੇਬੰਦੀ ਤੋਂ, ਫਲਾਣੇ ਜਥੇਬੰਦੀ ਤੋਂ, ਉਹਨਾਂ ਨੂੰ ਵੀ ਅਪੀਲ ਕਰੋ ਵੀ ਜਥੇਬੰਦੀਆਂ ਆਪਾਂ ਸਾਰੀਆਂ ਕਿਸਾਨਾਂ ਨੂੰ ਲੜਦੀਆਂ ਹੈਗੀਆਂ। ਜਦੋਂ ਇੱਕ ਯੋਧਾ ਆਪਣਾ ਸੰਘਰਸ਼ ਲੜ ਰਿਹਾ, ਉਹਦੇ ਨਾਲ ਇੰਨਾ ਪਰਿਵਾਰ ਜੁੜ ਰਿਹਾ, ਵੀ ਆਪਾਂ ਨੂੰ ਸਭ ਨੂੰ ਸਾਥ ਦੇਣਾ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਵੀ ਮੈਂ ਫਲਾਣੇ ਜਥੇਬੰਦੀ ਤੋਂ ਆ, ਫਲਾਣੇ ਜਥੇਬੰਦੀ ਤੋਂ।
ਇੱਥੇ ਇਹ ਵੀ ਗੱਲ ਹੈਗੀ ਆ, ਜਿੱਦਾਂ ਕਿ ਪਿਛਲੀ ਵਾਰ ਜਦੋਂ ਮੋਰਚਾ ਲੱਗਿਆ ਸੀਗਾ, ਕਿਸਾਨ ਮੋਰਚਾ ਲੱਗਿਆ ਸੀਗਾ, ਉਦੋਂ ਵੀ ਬਹੁਤ ਇਦਾਂ ਹੀ ਰੌਲਾ ਪਈ ਗਿਆ, ਕਿਸੇ ਨੂੰ ਗਦਾਰ ਦਾ ਟੈਗ ਦੇਤਾ, ਕਿਸੇ ਨੂੰ ਕੁਛ ਕਰਤਾ ਕਿ ਇਹ ਬੰਦਾ ਸਾਡੇ ਨਾਲ ਨਹੀਂ ਹੈਗਾ ਜੀ। ਬਾਅਦ ਵਿੱਚ ਪਛਤਾਉਣ ਦਾ ਕੀ ਫਾਇਦਾ ਹੁੰਦਾ ਹੈ ਕਿ ਜਦੋਂ ਇੱਕ ਬੰਦਾ ਦੁਨੀਆ ਤੋਂ ਚਲਿਆ ਜਾਵੇ, ਸ਼ਹੀਦ ਹੋ ਜਾਵੇ, ਉਦੋਂ ਬਾਅਦ ਵਿੱਚ ਆਪਾਂ ਧਰਨਿਆਂ ਤੇ ਜਦੋਂ ਇਕੱਠ ਦੀ ਜ਼ਰੂਰਤ ਆ, ਉਦੋਂ ਆਪਾਂ ਪਹੁੰਚਦੇ ਨਹੀਂ ਹੈਗੇ। ਜਦੋਂ ਬਾਅਦ ਵਿੱਚ ਬਰਸੀਆਂ ਮਨਾਉਣੇ ਆਗੇ ਜਾਂ ਭੋਗ ਹੁੰਦੇ ਆ, ਉਦੋਂ ਸਾਰੇ ਇਕੱਠ ਕਰਦੇ ਆ, ਸਾਰੇ ਜਾਣੇ ਜਥੇਬੰਦੀਆਂ ਤੋਂ ਆਪੋ ਆਪਣੇ, ਮਤਲਬ ਵੀ ਕਿ ਮੇਰੀ ਹੋਰ ਵੀ ਕਿਸੇ ਨਾਲ ਗੱਲ ਹੋਈ ਸੀ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਸਾਨ ਜਿਹੜਾ ਮੋਰਚਾ ਚੱਲ ਰਿਹਾ ਉਹ 'ਚ ਪਹੁੰਚੋ। ਕਹਿੰਦੇ ਜੀ ਜਿਹੜੀ ਸਾਡੀ ਜਥੇਬੰਦੀ ਆ ਉਹ ਉਹਦੀ ਸਪੋਰਟ ਨਹੀਂ ਕਰ ਰਹੀ।
ਗੱਲ ਇਹ ਆ ਕਿ ਇਹ ਜਥੇਬੰਦੀਆਂ ਦਾ ਕੰਮ ਨਹੀਂ ਹੈਗਾ, ਸਾਰਿਆਂ ਦਾ ਸਾਂਝਾ ਹੀ ਕੰਮ ਆ, ਕਿਉਂਕਿ ਕਿਸਾਨ ਸਾਰੇ ਹੀ ਆਪਾਂ। ਇਹ ਜਿਹੜੇ ਹੱਕ ਆ ਸਾਰਿਆਂ ਦੇ ਸਾਂਝੇ ਆ, ਇਹ ਜਥੇਬੰਦੀ ਕਿਸੇ ਕੱਲੀ ਦੇ ਹੱਕ ਨਹੀਂ ਹੈਗੇ। ਜੇ ਸਾਰੇ ਪਹੁੰਚਾਂਗੇ ਫੇਰ ਹੀ ਇਹ ਮੋਰਚਾ ਫਤਿਹ ਹੋਣਾ।
ਦੇਖੋ ਵੀਰ ਮੇਰਿਓ, ਭਰਾ ਮੇਰਿਓ, ਘਰੇ ਨਾ ਬੈਠੋ ਨੌਜਵਾਨੋ। ਆ ਬੱਚੇ ਦੇਖੋ, 10-10, 12-12 ਸਾਲ ਦੇ ਛੋਟੇ ਛੋਟੇ ਬੱਚੇ ਵੀ ਝੰਡੇ ਲੈ ਕੇ, ਸਤਿ ਸ਼੍ਰੀ ਅਕਾਲ, ਝੰਡੇ ਲੈ ਕੇ ਇੱਥੇ ਪਹੁੰਚੇ ਨੇ। ਇਹਨਾਂ ਕੰਨੀ ਵੇਖੋ, ਆ ਬੱਚਿਆਂ ਕੰਨੀ, ਇਹਨਾਂ ਦਿਲ 'ਚ ਵੀ ਜਨੂਨ ਆ ਵੀ ਅਸੀਂ ਆਪਣੇ ਪੰਜਾਬ ਖਾਤਰ, ਆਪਣੇ ਕਿਸਾਨੀ ਖਾਤਰ ਕੁਝ ਕਰੀਏ। ਹਾਂ ਪੁੱਤਰਾ, ਕੁਝ ਬੋਲੋਗੇ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਾਹਿਬਜੀਤ ਕੌਰ ਹੈ, ਪਿੰਡ ਲਾਲ ਕਲਾਂ। ਡੱਲੇਵਾਲ ਦਾਦੂ ਜੀ ਨੇ ਜ਼ਮੀਨਾਂ ਅਤੇ ਫਸਲਾਂ ਦੇ ਖਾਤਰ ਮਰਨ ਵਰਤ 'ਤੇ ਬੈਠੇ ਹੋਏ ਹਨ। ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ।
ਧੰਨਵਾਦ ਪੁੱਤਰਾ। ਤੇ ਇੱਕ ਜੈਕਾਰਾ ਲਾ ਦਿਓ ਫਿਰ ਆਪਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।